ਸਮਝਾਉਣਾ, ਇਹ ਸਾਡੀ ਡਿਊਟੀ ਬਣਦੀ ਆ। ਮੇਰਾ ਖਿਆਲ ਹੈ ਕਿ ਉਹਨਾਂ ਨੂੰ, ਉਹਨਾਂ ਦੀ ਜੀਵਨੀ ਤੇ ਬੋਲਣਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋਵੇਗੀ। ਇਹ ਬਰਾਬਰ ਲਿਆ ਕੇ ਸਾਨੂੰ ਖੜ੍ਹੇ ਕਰ ਦਿੱਤਾ। ਇਹਨਾਂ ਕੋਲ ਇਹੀ ਗੱਲ ਬਰਦਾਸ਼ਤ ਨਹੀਂ ਹੁੰਦੀ। ਸਾਹਮਣੇ ਫੁੱਲ ਸਾਹਿਬ ਬੈਠੇ ਆ, ਮੈਂ ਅਕਸਰ ਇਹਨਾਂ ਨੂੰ YouTube ਤੇ ਫੋਲੋ ਕਰਦਾ, ਦੇਖਦਾ ਰਹਿੰਦਾ। ਇਹ ਵੀ ਬੜੇ ਬਾਬਾ ਸਾਹਿਬ ਦੇ ਬਹੁਤ ਹੀ ਪ੍ਰਚਾਰਕ, ਵਧੀਆ ਸਾਡੇ ਭਰਾ, ਸਾਡੇ ਲੋਕਲ ਸੀ।
ਇਹ ਜਨਮ ਤੁਮਾਰੇ
ਇਹ ਦੁਨੀਆ ਚਾਰ ਦਿਨਾਂ ਦਾ ਮੇਲਾ, ਤੂੰ ਨਾ ਕਰ ਮਨ ਮਤੀਆਂ, ਇਹ ਦੁਨੀਆ ਚਾਰ ਦਿਨਾਂ ਦਾ ਮੇਲਾ।
ਪੈਰ ਪਿੱਛੇ ਨਹੀਂ ਧਰਦੇ, ਫਗਵਾੜੇ ਦਾ ਕਾਂਡ ਵੇਖ ਲਓ, ਪੈਰ ਪਿੱਛੇ ਨਹੀਂ ਧਰਦੇ, ਵਾਂਗੋ ਵੀ ਦੇ ਡੱਡੀਏ।
ਸਾਡੇ ਵੱਡੇ ਭਾਜੀ ਸੋਮ ਲਾਲ ਜੀ ਬਹੁਤ ਸਾਰਾ ਮਾਣ ਕਰ ਰਹੇ ਨੇ, ਮਿਹਰਬਾਨੀ, ਸ਼ੁਕਰੀਆ। ਸੋ ਗੱਲ ਕਰਨ ਲੱਗੇ ਹਾਂ।
ਹੱਕ ਲੈ ਕੇ ਦਿੱਤਾ ਔਰ ਅੱਜ ਅਸੀਂ ਉਹੀ ਭੁਲਾ ਬੈਠੇ ਹਾਂ, ਉਹਨਾਂ ਨੂੰ ਭੁਲਾ ਬੈਠੇ ਹਾਂ। ਮੈਂ ਨਹੀਂ ਕਹਿੰਦੀ ਕਿ ਤੁਸੀਂ ਗੁਰੂਆਂ ਨੂੰ, ਪੀਰਾਂ ਨੂੰ ਨਾ ਪੂਜੋ, ਪਰ ਉਹਨਾਂ ਤੋਂ ਪਹਿਲਾਂ ਇਸ ਰਹਿਬਰ ਨੂੰ ਪੂਜਿਆ ਕਰੋ।
Because he gave equality and justice to poor people. He supported lower caste people. He is a great
ਮੰਗ ਸਕਦੇ ਆ, ਜ਼ਰੂਰੀ ਨਹੀਂ ਵੀ ਦਲਿਤਾਂ ਨੇ ਮੰਗਣਾ, ਸਾਰੀ ਦੁਨੀਆ ਮੰਗ ਸਕਦੀ ਹੈ। ਤੇ ਜਿਹਨੇ ਦਲਿਤਾਂ ਨੂੰ ਪੜ੍ਹਾਇਆ ਸੀ ਜਦੋਂ
ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਦੱਸ ਦਿੱਤਾ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਇਕੱਲੇ ਇੱਕ ਵਰਗ ਦੇ ਹੀ ਨੇਤਾ ਜਾਂ ਰਹਿਬਰ ਨਹੀਂ, ਉਹ ਪੂਰੇ ਭਾਰਤ ਦੇ ਵਿੱਚ ਹਰ ਇੱਕ ਵਰਗ ਦੇ ਨੇਤਾ ਔਰ ਰਹਿਬਰ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਂਝੀਵਾਲਤਾ ਦੀ ਗੱਲ ਹੋਈ ਔਰ ਔਰਤ ਦੇ ਸਨਮਾਨ ਦੀ ਗੱਲ ਹੋਈ। ਤਿਸ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਹ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਕਿ ਉਸ ਔਰਤ ਨੂੰ ਮਾੜਾ ਕਿਉਂ ਕਹਿੰਦੇ ਆ ਜਿਸ ਔਰਤ ਦੇ ਕੁੱਖੋਂ ਰਾਜੇ ਮਹਾਂਪੁਰਸ਼ ਵੀ ਜਨਮ ਲੈਂਦੇ ਆ। ਇਹ ਉਹਨਾਂ ਨੂੰ ਕਿਉਂ ਕਹਿਣਾ ਪਿਆ? ਸਾਡੇ ਸਰਪੰਚ ਸਾਹਿਬ ਉਹਨਾਂ ਨੇ ਦੱਸਿਆ ਹੈ ਕਿ ਸਤੀ ਪ੍ਰਥਾ, ਸਤੀ ਪ੍ਰਥਾ ਅੱਜ ਵੀ ਸਾਡੇ ਦੇਸ਼ ਦੇ ਵਿੱਚ ਕਈ ਸਟੇਟਾਂ ਦੇ ਵਿੱਚ ਅੱਜ ਵੀ ਮੌਜੂਦ ਹੈ। ਔਰ ਸਤੀ ਪ੍ਰਥਾ ਕਿਹਦੀ ਦੇਣ ਹੈ? ਇੱਕ ਮਨੂ ਹੋਇਆ, ਮਨੂ ਸਮ੍ਰਿਤੀ, ਉਸਨੇ ਲਿਖੀ ਸੀ, ਜਿਹੜਾ ਸੰਵਿਧਾਨ ਤੋਂ ਪਹਿਲਾਂ ਕਾਨੂੰਨ ਸੀ। ਸੰਵਿਧਾਨ ਤੋਂ ਪਹਿਲਾਂ ਉਹ ਮਨੂ ਸਮ੍ਰਿਤੀ ਸੀ, ਉਸ ਕਾਨੂੰਨ ਦੇ ਨਾਲ ਜਾਂਦਾ ਸੀ ਔਰ ਔਰਤ ਨੂੰ ਉਹ ਬਹੁਤ ਮਾੜਾ ਕਿਹਾ ਉਸਨੇ। ਜਿਸ ਤਰ੍ਹਾਂ ਦੱਸਿਆ ਹੈ ਕਿ ਜਦੋਂ ਕਿਸੇ ਔਰਤ ਦਾ ਘਰ ਵਾਲੇ ਦੇ ਮੌਤ ਹੋ ਜਾਣੀ ਔਰ ਉਸ ਔਰਤ, ਜਿੰਦੀ ਔਰਤ ਨੂੰ ਉਸ ਦੀ ਚਿਖਾ ਦੇ ਵਿੱਚ ਰੱਖ ਕਰਕੇ ਉਸ ਔਰਤ ਨੂੰ ਵੀ ਨਾਲ ਹੀ ਜਿੰਦਿਆਂ ਜਲਾ ਦਿੱਤਾ ਜਾਂਦਾ ਸੀ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਤੋਂ ਪਹਿਲਾਂ ਇਸ ਧਰਤੀ ਤੇ ਬਚਪਨ ਤੋਂ ਸੁਣਦੇ ਆਏ ਆ ਕਿ 33 ਕਰੋੜ ਦੇਵੀ ਦੇਵਤਿਆਂ ਨੇ ਜਨਮ ਲਿਆ, 33 ਕਰੋੜ ਦੇਵੀ ਦੇਵਤੇ ਇਸ ਧਰਤੀ ਤੇ ਆਏ, ਪਰ ਸਾਡੇ ਸਮਾਜ ਜਾਂ ਭਾਰਤ ਦੀਆਂ ਔਰਤਾਂ ਦਾ ਕਿਸੇ ਨੇ ਵੀ ਇਹ ਜਿਹੜਾ ਦੁੱਖ ਸੀ, ਦੁਖਾਂਤ ਸੀ, ਇਹ ਲਾਹਿਆ ਨਹੀਂ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਵੀ ਬਾਣੀ ਦੇ ਵਿੱਚ ਕਹਿਣਾ ਪਿਆ, ਜਿਸ ਜੰਮੇ ਰਾਜਾਨ, ਤਿਸ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਗੁਰੂ ਸਾਹਿਬ ਦੀ ਗੱਲ ਪੂਰੀ ਕਰਨ ਲਈ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਔਰਤ ਨੂੰ ਬਰਾਬਰਤਾ ਦੇ ਅਧਿਕਾਰ, ਪੜ੍ਹਨ ਲਿਖਣ ਦੇ ਅਧਿਕਾਰ, ਹਰ ਵੋਟ ਪਾਉਣ ਦਾ ਅਧਿਕਾਰ, ਯਾਨੀ ਕਿ ਜੋ ਮਰਦ ਨੂੰ ਅਧਿਕਾਰ, ਉਹੀ ਔਰਤ ਨੂੰ ਅਧਿਕਾਰ। ਸਭ ਤੋਂ ਰਿਣੀ ਜਿਹੜਾ ਹੈ, ਜ਼ਿਆਦਾ ਬਾਬਾ ਸਾਹਿਬ ਦੇ ਔਰਤ ਨੂੰ ਹੋਣਾ ਚਾਹੀਦਾ। ਅਸੀਂ ਨੌਕਰੀਆਂ ਲੈ ਲਈਆਂ, ਮੈਂ ਬੋਲ ਰਿਹਾ, ਮੇਰੇ ਤੋਂ ਪਹਿਲਾਂ ਵੀ ਬੁਲਾਰੇ ਬੋਲ ਗਏ ਬਾਬਾ ਸਾਹਿਬ ਨੇ।
ਉਦੋਂ ਦੇਵੀ ਦੇਵਤੇ ਬੜੇ ਉੱਪਰ ਹੋਏ ਜਿਹੜੇ ਪੈਦਾ ਹੋਏ। ਹੁਣ ਕਿਉਂ ਨਹੀਂ ਹੋ ਰਹੇ ਪੈਦਾ? ਕਿਉਂਕਿ ਅਸੀਂ ਜਾਗਰੂਕ ਹੋ ਗਏ ਹਾਂ, ਪੜ੍ਹਨ ਲੱਗ ਪਏ ਜੀ, ਤੁਹਾਨੂੰ ਪਤਾ ਲੱਗ ਗਿਆ। ਪਰ ਫਿਰ ਵੀ ਸਾਡੇ ਇੱਥੇ ਆਹ ਰਾਮਲੀਲਾ ਕਰਕੇ ਸਾਈ ਬਾਬੇ ਦੇ ਬੜੇ ਬਾਬੇ ਪੈਦਾ ਹੋ ਰਹੇ ਆ। 10 ਕੁ ਸਾਲਾਂ ਬਾਅਦ ਬੜਾ ਡੇਰਾ ਉੱਪਰ ਹੁੰਦਾ, ਬਾਅਦ 'ਚ ਫਿਰ ਉਹਦਾ ਜਨਾਜ਼ਾ ਫਿਰ ਪੂਰਾ ਕੱਢਿਆ ਜਾਂਦਾ ਸਰਕਾਰ ਵੱਲੋਂ, ਕਿਉਂਕਿ ਇਹ ਵੋਟ ਬੈਂਕ ਹੈ। ਮੈਂ ਦੱਸਦਾ ਕਿ ਜਿੰਨੇ ਡੇਰੇ ਇੱਥੇ ਖੁੱਲ੍ਹੇ ਆ, ਓਨੇ ਸਾਡੇ ਇੱਥੇ ਸਕੂਲ ਜਾਂ ਪਿੰਡ ਨਹੀਂ ਹੈ ਪੰਜਾਬ ਜਿੰਨੇ ਡੇਰੇ ਆ। ਉਹਨਾਂ ਦਾ ਹੈ ਕਿ ਵੋਟ ਬੈਂਕ ਹੈ ਸਿਰਫ। ਸਿਆਸੀ ਲੋਕ ਉਹਨੂੰ ਉੱਪਰ ਚੁੱਕਦੇ ਆ, ਜਦੋਂ ਫਿਰ ਉਹਨਾਂ ਦੇ ਖਿਲਾਫ ਚੱਲਦੇ, ਫਿਰ ਉਹ ਡੇਰੇ ਨੂੰ ਖਤਮ ਕਰ ਦਿੰਦੇ ਆ। ਸੋ ਇਹ ਇਸ ਤੋਂ ਜ਼ਿਆਦਾ ਕੁਝ ਨਹੀਂ ਹੈ। ਸੋ ਦੋ ਤਰ੍ਹਾਂ ਦਾ ਆਪਾਂ ਚੀਜ਼ਾਂ ਪੜ੍ਹਦੇ ਹਾਂ, ਇੱਕ ਇਤਿਹਾਸ ਹੁੰਦਾ, ਇੱਕ ਮਿਥਿਹਾਸ ਹੁੰਦਾ।
ਇਤਿਹਾਸ ਉਹਦਾ ਜਿੱਥੇ ਸਮਾਂ ਔਰ ਸਥਾਨ ਉੱਥੇ ਲਿਖਤ ਵਿੱਚ ਆਉਂਦੇ ਆ। ਕਦੋਂ ਇਹ ਵਾਪਰੀ ਘਟਨਾ, ਕਿਹੜੀ ਜਗ੍ਹਾ ਤੇ ਵਾਪਰੀ, ਉਹਨੂੰ ਆਪਾਂ ਕਹਿੰਦੇ ਇਤਿਹਾਸ। ਮਿਥਿਹਾਸ ਕਿਹੜਾ ਹੁੰਦਾ? ਜਿੱਥੇ ਨਾ ਕੋਈ ਸਮਾਂ ਹੁੰਦਾ, ਨਾ ਕੋਈ ਤਰੀਕ ਉਹਦਾ ਸਮਾਂ ਹੁੰਦਾ ਤੇ ਨਾ ਸਥਾਨ ਹੁੰਦਾ ਉਹਦਾ। ਕਲਪਨਾ ਹੁੰਦੀ ਹੈ, ਉਹ ਮਿਥਿਹਾਸ ਹੁੰਦਾ। ਤੇ ਆਪਾਂ ਸਾਨੂੰ ਹਿੰਦੁਸਤਾਨ ਦੇ ਵਿੱਚ ਅੱਜ ਤੇ ਮਿਥਿਹਾਸ ਹੀ ਪੜ੍ਹਾਇਆ ਜਾ ਰਿਹਾ। ਦੁਬਾਰਾ ਫੇਰ ਉਧਰ ਹੀ ਤੁਰਿਆ ਵੀ ਮਿਥਿਹਾਸ ਪੜ੍ਹਾਓ, ਇਹਨਾਂ ਨੂੰ ਇਤਿਹਾਸ ਨਾ ਪੜ੍ਹਨ ਦਿੱਤਾ ਜਾਵੇ। ਬਾਬਾ ਸਾਹਿਬ ਨੂੰ ਅੱਜ ਉਹਦਾ ਚੈਪਟਰ ਨਹੀਂ ਲੱਗਾ ਕਿਤੇ ਵੀ ਸਕੂਲਾਂ ਦੇ ਵਿੱਚ। ਬਾਕੀ ਇਤਿਹਾਸ ਦੇ ਚੈਪਟਰ ਬਹੁਤ ਲਾਏ ਜਾਂਦੇ ਆ। ਬਹੁਤ ਵੱਡੇ ਪੱਧਰ ਤੇ ਜਿਹੜੀ ਸਾਨੂੰ ਸੰਵਿਧਾਨ 'ਚ ਸੁਵਿਧਾ ਮਿਲੀਆਂ ਨੂੰ ਜਿਹੜੀਆਂ ਸੁਪਰੀਮ ਕੋਰਟ ਕੇਸ ਪਾ ਕੇ ਉਹਨੂੰ ਅਮੈਂਡਮੈਂਟ ਨਵੀਆਂ ਕਰਾ ਕੇ ਉਹਦੇ ਵਿਰੁੱਧ ਫੈਸਲਾ ਲੈ ਕੇ ਉਹਨੂੰ ਕੱਟਿਆ ਜਾ ਰਿਹਾ। ਤੇ ਆਉਣ ਵਾਲਾ ਸਮਾਂ ਤੁਹਾਨੂੰ ਕਦੇ ਬਖਸ਼ੇਗਾ ਨਹੀਂ, ਕਿਉਂਕਿ ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਜਿਹੜਾ ਮੈਂ ਕਾਰਵਾਂ ਜਿੱਥੋਂ ਲੈ ਕੇ ਤੁਰਿਆ, ਮੇਰੇ ਦੇਸ਼ ਦੇ ਲੋਕੋ, ਮੇਰੇ ਸਮਾਜ ਦੇ ਲੋਕੋ, ਜਿੱਥੋਂ ਮੈਂ ਕਾਰਵਾਂ ਲੈ ਕੇ ਤੁਰਿਆ, ਜਿੱਥੇ ਲੈ ਕੇ ਮੈਂ ਖੜਾ ਕਰਤਾ ਹੈ, ਜੇ ਤੁਸੀਂ ਇਹਨੂੰ ਘੱਟੋ ਅੱਗੇ ਨਾ ਲੈ ਕੇ ਜਾ ਸਕੇ ਤੇ ਘੱਟੋ ਘੱਟ ਤੋਂ ਪਿੱਛੇ ਨਾ ਜਾਣ ਦਿਓ। ਕਿ ਮੈਂ ਇੱਥੇ ਤੱਕ ਲੈ ਆਇਆ, ਇਹਨੂੰ ਪਿੱਛੇ ਅੱਗੇ ਨਾ ਜਾ ਸਕੇ ਤੇ ਘੱਟੋ ਘੱਟ ਇੰਨਾ ਕਰ ਲਿਓ, ਜੋ ਹਿੰਮਤ ਕਰ ਲਿਓ ਕਿ ਇਹਨੂੰ ਪਿੱਛੇ ਨਾ ਜਾਣ ਦਿਓ। ਪਰ ਅਸੀਂ ਆਪ ਨੂੰ ਪਿੱਛੇ ਬਹੁਤ ਧੱਕਿਆ ਜਾ ਰਿਹਾ। ਤੁਸੀਂ ਦੇਖੋ ਕਿੰਨੀ ਅਮੈਂਡਮੈਂਟ ਹੋ ਰਹੀ ਹੈ ਸੰਵਿਧਾਨ।
ਹਾਂਜੀ ਹੈਪੀ ਜੀ, ਤੁਸੀਂ ਜੋ ਅੱਜ ਪਿੰਡ ਡੱਲੀ ਦੇ ਵਿੱਚ ਡਾਕਟਰ ਸਾਹਿਬ ਦਾ ਜੋ ਜਨਮ ਦਿਨ ਮਨਾਇਆ, ਭੀਮ ਰਾਓ ਅੰਬੇਦਕਰ ਸਾਹਿਬ ਦਾ, ਉਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ? ਉੱਚੀ ਬੋਲੋ।
ਸਾਰੀਆਂ ਸੰਗਤਾਂ ਨੂੰ ਜੈ ਭੀਮ, ਜੈ ਭਾਰਤ। ਅੱਜ ਪਿੰਡ ਡੱਲੀ ਵਿਖੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਬੜੀ ਸ਼ਰਧਾ ਚਾਅ ਨਾਲ ਮਨਾਇਆ ਗਿਆ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇੱਥੇ ਦਰਸ਼ਨ ਦਿੱਤੇ ਆ ਔਰ ਬੁਲਾਰੇ, ਪੰਜਾਬੀ ਕਲਾਕਾਰ ਜਿਨ੍ਹਾਂ ਨੇ ਬਾਬਾ ਸਾਹਿਬ ਦਾ ਗੁਣਗਾਨ ਕੀਤਾ ਤੇ ਲੋਕਾਂ ਨੂੰ ਜਾਗਰਤ ਕੀਤਾ ਬਾਬਾ ਸਾਹਿਬ ਦੇ ਵਿਚਾਰਾਂ ਦੱਸ ਕੇ। ਮਤਲਬ ਬਹੁਤ ਵਧੀਆ ਮਾਹੌਲ ਬਣਿਆ ਅੱਜ ਕਿ ਸਾਰੇ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਇੱਥੇ ਆਣ ਕੇ ਤੇ ਬਹੁਤ ਵਧੀਆ ਤੇ ਸਾਰਿਆਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ। ਪਿੰਡ ਪਿੰਡ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਮਨਾਉਣਾ ਚਾਹੀਦਾ।
ਧੰਨਵਾਦ ਜੀ, ਧੰਨਵਾਦ।